ਜੀ ਦੇਖਿਆ, ਸ਼ਿਵਰਾਤਰੀ, ਮਹਾਸ਼ਿਵਰਾਤਰੀ ਦਾ ਜੋ ਪਰਵ ਹੈਗਾ, ਖੰਨਾ ਜ਼ਿਲ੍ਹੇ ਦੇ ਵਿੱਚ ਟੋਟਲ 88 ਥਾਵਾਂ ਤੇ ਵੱਖ-ਵੱਖ ਮੰਦਿਰਾਂ ਦੇ ਵਿੱਚ ਸ਼ਰਧਾਲੂ ਦਰਸ਼ਨ ਹੇਠ ਜਾ ਰਹੇ ਨੇ। ਖੰਨਾ ਦੇ ਵਿੱਚ ਦੋ ਮੇਨ ਮੰਦਿਰ ਨੇ, ਇੱਕ ਤਾਂ ਸਮਰਾਲਾ ਦੇ ਵਿੱਚ ਚੈਲਾ ਦਾ ਤੇ ਦੂਜਾ ਪਾਇਲ ਦਾ। ਉੱਥੇ ਥੋੜ੍ਹਾ ਜਿਹਾ ਜ਼ਿਆਦਾ ਇਕੱਠ ਹੋਣ ਦੀ ਉਮੀਦ ਹੈਗੀ ਤੇ ਪੁਲਿਸ ਨੇ ਆਪਣੇ ਪੁਖਤਾ ਇੰਤਜ਼ਾਮ ਕੀਤੇ ਹੋਏ। ਸਾਡੀ ਤਕਰੀਬਨ ਤਕਰੀਬਨ ਸਾਰੀ ਫੋਰਸ ਬਾਹਰ ਹੈ ਤੇ ਸਾਰੀ ਫੋਰਸ ਲੱਗੀ ਹੋਈ ਹੈ। ਚੈਲਾ ਵਾਲੇ ਮੰਦਿਰ ਦੇ ਜੋ ਵੈਨਿਊ ਹੈਗਾ, ਉੱਥੇ ਸਾਡੇ ਤਕਰੀਬਨ 200 ਤੇ ਤਕਰੀਬਨ ਸਾਡੇ ਪੁਲਿਸ ਪਰਸੋਨਲ ਲੱਗੇ ਹੋਏ, ਸਿਮਿਲਰਲੀ ਪਾਇਲ ਦੇ ਵੀ, ਤੇ ਪੂਰੇ ਜੋ ਲਾਅ ਐਂਡ ਆਰਡਰ ਦਾ ਬੰਦੋਬਸਤ ਹੈਗਾ ਤੇ ਸ਼ਰਧਾਲੂਆਂ ਦੇ ਲਈ ਇੱਕ ਸਮੂਥ ਜੋ ਮੰਦਿਰਾਂ ਦਾ ਦਰਸ਼ਨ ਹੈ, ਉਹ ਕਰਾਉਣ ਦੇ ਲਈ ਪੁਲਿਸ ਦੀ ਤੈਨਾਤੀ ਕੀਤੀ ਹੋਈ ਹੈ ਤੇ ਸ਼ਰਧਾਲੂ ਆ ਰਹੇ ਨੇ। ਹਜੇ ਤੱਕ I think 50-60% ਲੋਕੀ ਆ ਚੁੱਕੇ ਨੇ ਤੇ ਧੀਰੇ ਧੀਰੇ ਹੌਲੀ ਹੌਲੀ ਆਉਣਗੇ। ਉਹਨਾਂ ਦੇ ਲਈ ਵੀ ਪੂਰਾ ਪੁਖਤਾ ਇੰਤਜ਼ਾਮ ਹੈ। ਸ਼ਾਮ ਤੱਕ ਪੁਲਿਸ ਪੂਰੀ ਤੈਨਾਤ ਰਹੇਗੀ।
ਮੈਮ, ਜੇ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਕਿ ਉਸ ਤੋਂ ਕਾਰਵਾਈ ਕੀਤੀ ਜਾਊਗੀ?
ਹਾਂਜੀ, ਜ਼ਰੂਰ। ਇਸ ਕਰਕੇ ਹੀ ਪੁਲਿਸ ਉੱਥੇ ਤੈਨਾਤ ਹੈ। ਸਪੈਸ਼ਲ ਜਿੱਥੇ ਜ਼ਿਆਦਾ ਭੀੜ ਹੈ, ਉੱਥੇ ਪੁਲਿਸ ਦੇ ਅਸਿਸਟੈਂਸ ਬੂਥ ਵੀ ਲੱਗੇ ਹੋਏ। ਪੁਲਿਸ ਨੇ ਖੋਇਆ ਪਾਇਆ ਕੇਂਦਰ ਜੋ ਟੈਂਪਰੇਰੀ, ਉਹ ਵੀ ਲਾਇਆ ਹੋਇਆ। CCTV cameras ਵੀ ਲੱਗੇ ਹੋਏ। ਉੱਥੇ ਪਬਲਿਕ ਅਨਾਉਂਸਮੈਂਟਸ ਵੀ ਕੀਤੀ ਜਾਂਦੀ ਹੈ ਤਾਂ ਕਿ ਲੋਕਾਂ ਨੂੰ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਾ ਹੋਏ ਤੇ ਅਗਰ ਕੁਝ ਛੋਟੀ ਜਿਹੀ ਵੀ ਤਾਂ ਘਟਨਾ ਕੁਝ ਹੁੰਦੀ ਹੈ ਤੇ ਉਹਨਾਂ ਨੂੰ ਪਾਕਟ ਮਾਰ ਹੋ ਗਏ ਜਾਂ ਇੱਦਾਂ ਦੇ ਕੁਝ ਲੋਕੀ ਹੋ ਗਏ, ਉਹਨਾਂ ਦੇ ਲਈ ਉਹਨਾਂ ਨੂੰ ਉਹ ਚੇਤਾਵਨੀਆਂ ਵੀ ਦਿੰਦੀ ਜਾਂਦੀ, ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੰਦੀ ਜਾਂਦੀ ਹੈ ਤੇ ਅਗਰ ਕੁਝ ਹੋ ਜਾਂਦਾ ਹੈ, ਉਹਦੀ ਇਮੀਡੀਏਟਲੀ ਐਕਸ਼ਨ ਵੀ ਲਿਆ ਜਾਏਗਾ।
ਤੇ ਮੈਮ, ਅੱਜ ਸ਼ੁਭ ਦਿਹਾੜੇ ਸ਼ਿਵਰਾਤਰੀ ਮੌਕੇ ਤੇ ਖੰਨਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਅੱਜ ਦੇ ਪਰਵ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਵੀ ਹੈਗੀ ਤੇ ਆਪਣਾ ਪਰਵ ਮਨਾਉਣ ਤੇ ਆਪਣੇ ਦਰਸ਼ਨ ਕਰਨ ਜਾਣ ਤੇ ਪੁਲਿਸ ਆਪਣੇ ਵੱਲੋਂ ਪੂਰੀ ਤੈਨਾਤ ਹੈਗੀ ਤੇ ਪੁਲਿਸ ਵੱਲੋਂ ਉਹਨਾਂ ਨੂੰ ਪੂਰਾ ਅਸਿਸਟੈਂਸ ਹੈਗਾ ਤੇ ਆਪਣੇ ਦੁਬਾਰਾ ਖੰਨਾ ਦੇ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਇਸ ਪਰਵ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ।